ਜਿਹੜਾ ਵੀ ਕੋਈ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਨਹੀਂ ਕਰਦਾ ਉਲੰਘਣਕਾਰ ਆ ਉਹਨਾਂ ਦੇ ਜਿਹੜੇ ਆ ਚਲਾਨ ਭਰੇ ਜਾ ਰਹੇ ਆ ਇਸ ਤਰ੍ਹਾਂ ਕਿ ਕੋਈ ਨੰਬਰ ਪਲੇਟ ਜਿਹੜੀ ਆ ਨਹੀਂ ਹੈ ਜਿਨ੍ਹਾਂ ਦੇ ਜਾਂ ਕੋਈ ਬਿਲਕੁਲ ਪੈਟਰਨ ਦੀ ਨੰਬਰ ਪਲੇਟ ਨਹੀਂ ਬਿਲਕੁਲ ਛੋਟੇ ਨੰਬਰ ਆ ਜਾਂ ਕੋਈ ਬੋਲਟ ਪਟਾਕੇ ਮਾਰੂ ਜਾਂ ਫਿਰ ਜਿਨ੍ਹਾਂ ਨੇ ਫਿਲਮਾਂ ਲਗਾਈਆਂ ਹੋਈਆਂ ਸੀ ਕੋਈ ਸਪੈਸ਼ਲ ਨਾਕਾਬੰਦੀ ਕਰਕੇ ਇਹਨਾਂ ਦੇ ਚਲਾਨ ਕੱਟੇ ਗਏ ਆ ਆਪ ਜੀ ਦੇ ਚੈਨਲ ਮਾਧਿਅਮ ਰਾਈਂ ਅਪੀਲ ਕਰਦਾ ਕਿ ਕਿਸੇ ਨੂੰ ਵੀ ਬਖਸ਼ਾ ਨਹੀਂ ਜਾਏਗਾ ਜਿਹੜਾ ਨੰਬਰ ਪਲੇਟ ਤੋਂ ਬਿਨਾਂ ਘੁੰਮ ਰਿਹਾ ਜਿਨ੍ਹਾਂ ਦੇ ਨੰਬਰ ਪਲੇਟਾ ਨਹੀਂ ਆ ਇਹੋ ਜਿਹੇ ਲੋਕ ਜਿਹੜੇ ਆ ਵਾਰਦਾਤਾ ਕਰਦੇ ਆ ਹਾਂਜੀ ਸਰ ਜਿਹੜਾ ਅੱਜ ਨਾਕਾਬੰਦੀ ਕੀਤੀ ਗਈ ਹੈ ਇਹਦੇ ਬਾਰੇ ਦੱਸ ਦੋ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ ਜਿਹੜਾ ਵੀ ਕੋਈ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਨਹੀਂ ਕਰਦਾ ਉਲੰਘਣਕਾਰ ਆ ਉਹਨਾਂ ਦੇ ਜਿਹੜੇ ਆ ਚਲਾਨ ਭਰੇ ਜਾ ਰਹੇ ਆ ਜਿਸ ਤਰ੍ਹਾਂ ਕਿ ਕੋਈ ਨੰਬਰ ਪਲੇਟ ਜਿਹੜੀ ਆ ਨਹੀਂ ਹੈ ਜਿਨ੍ਹਾਂ ਦੇ ਜਾਂ ਕੋਈ ਬਿਲਕੁਲ ਪੈਟਰਨ ਦੀ ਨੰਬਰ ਪਲੇਟ ਨਹੀਂ ਬਿਲਕੁਲ ਛੋਟੇ ਨੰਬਰ ਆ ਜਾਂ ਕੋਈ ਬੋਲਟ ਪਟਾਕੇ ਮਾਰੂ ਜਾਂ ਫਿਰ ਜਿਨ੍ਹਾਂ ਨੇ ਫਿਲਮਾਂ ਲਗਾਈਆਂ ਹੋਈਆਂ ਸੀ ਉਹ ਸਪੈਸ਼ਲ ਨਾਕਾਬੰਦੀ ਕਰਕੇ ਇਹਨਾਂ ਦੇ ਚਲਾਨ ਕੱਟੇ ਗਏ ਆ ਸੋ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਕਿਸੇ ਨੂੰ ਵੀ ਬਖਸ਼ਾ ਨਹੀਂ ਜਾਏਗਾ ਜਿਹੜਾ ਨੰਬਰ ਪਲੇਟ ਤੋਂ ਬਿਨਾਂ ਘੁੰਮ ਰਿਹਾ ਔਰ ਕੋਈ ਬੋਰਡ ਦੇ ਪਟਾਕੇ ਮਾਰ ਰਿਹਾ ਕਿਉਂਕਿ ਰਾਤ ਦੇ ਸਮੇਂ ਜਿਹੜੇ ਜਿਨ੍ਹਾਂ ਦਾ ਨੰਬਰ ਪਲੇਟਾ ਨਹੀਂ ਆ ਇਹੋ ਜਿਹੇ ਲੋਕ ਜਿਹੜੇ ਆ ਵਾਰਦਾਤਾਂ ਕਰਦੇ ਆ ਸੋ ਸਾੜੀ ਦਾ ਜਿਹੜਾ ਬੰਦਾ ਨੰਬਰ ਪਲੇਟ ਨਹੀਂ ਲਾਇਆ ਤੇ ਉਹ ਸਾੜੀ ਦਾ ਆ ਵੀ ਉਹ ਬੰਦਾ ਵਾਰਦਾਤ ਕਰ ਸਕਦਾ ਸਰ ਇਹ ਜਿਹੜੀ ਨਾਕਾ ਬੰਦੀ ਹੈ ਲਗਾਤਾਰ ਜਲੂਪ ਚੱਲੇ ਜਿਹੜੇ ਚ ਬਿਲਕੁਲ ਇਹ ਜਿਹੜੀ ਸਾਡੀ ਨਾਕਾ ਬੰਦੀ ਆ ਇਸੇ ਤਰ੍ਹਾਂ ਜਾਰੀ ਰਹੇਗੀ ਸੋ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਸਾਨੂੰ ਸਾਰਿਆਂ ਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਆ ਔਰ ਦੂਸਰਿਆਂ ਨੂੰ ਕਹਿ ਕੇ ਕਰਾਣੀ ਚਾਹੀਦੀ ਆ ਔਰ ਜਿਹੜੇ ਵੀ ਇਹੋ ਜਿਹੇ ਹੁੱਲੜਵਾਜ਼ ਆ ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ